ਇੱਥੇ ਪ੍ਰਬੰਧ ਕਰਦਾ ਨਾ ਤਾਂ ਕੋਈ ਇੰਸਪੈਕਟਰ ਆਉਂਦਾ, ਇਹਨੂੰ 3 ਦਿਨ ਹੋ ਗਏ ਆਏ ਨੂੰ ਉਰੇ, ਨਾ ਕੋਈ ਰੇਟ ਲਾਉਂਦਾ। ਮੇਰੀ 4 ਦਿਨ ਹੋ ਗਏ ਕਣਕ ਸਿੱਟੀ ਨੂੰ, ਇੱਥੇ ਕੋਈ ਨਹੀਂ ਆਇਆ। ਦੇਖੋ ਮੇਰਾ 12.5 ਮੋਚਰ ਹੈ, ਲਾ ਲਓ ਜਾ ਕੇ। ਹਾਂ, ਉਹਨੂੰ ਮੈਂ ਕਿਹਾ ਇੰਨੀ ਸੁੱਕੀ ਕਣਕ ਤੂੰ ਨਹੀਂ ਲਾਉਂਦਾ, ਹੋਰ ਕਿਹੜੀ ਲਾਵੇਂਗਾ? ਕਹਿੰਦਾ ਜੀ ਇਹ 2 ਦਿਨ ਨਹੀਂ ਹਲੇ ਲਾਉਂਦੇ ਇਹਨੂੰ।
ਮੇਹਰ ਸਿੰਘ ਜੀ, ਮਿਹਰ ਆ ਪੂਰੀ ਸਰਕਾਰ ਦੀ?
ਪੂਰੀ ਮਿਹਰ ਹੈ, ਤਾਂ ਹੀ ਬੈਠੇ ਬੋਰੀਆਂ ਤੇ ਜੇ ਮਿਹਰ ਹੈ।
ਪਰ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਕੋਈ ਦਿੱਕਤ ਨਹੀਂ ਕਿਸਾਨਾਂ 'ਚ, ਤੁਸੀਂ ਇੱਥੇ ਜੀ ਪੂਰਾ ਲੋਹਾ ਲਾਖੇ ਹੋਏ।
ਸੁਣੋ ਜੀ, ਸਭ ਝੂਠੇ ਦਾਅਵੇ ਨੇ।
ਨਹੀਂ ਕੱਲ੍ਹ ਦਾ ਬੈਠਾ, ਸੁੱਕੀ ਕਣਕ ਆ, ਜਿਵੇਂ ਕੋਈ ਦੇਖਣ ਵੀ ਨਹੀਂ ਆਇਆ ਹੁਣ ਤੱਕ ਵੀ ਕਿਵੇਂ ਹੈ ਕਿਵੇਂ ਨਹੀਂ।
ਮੋਚਰ ਤਾਂ ਲਾਇਆ ਹੋਊਗਾ
ਨਹੀਂ, ਮੈਂ ਕਿਹਾ ਆਏ ਨਹੀਂ ਜੀ ਕੋਈ ਜਮੀ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਹੋਏ ਕਿਸੇ ਅਧਿਕਾਰੀ ਦੇ ਦਰਸ਼ਨ?
ਕੋਈ ਕਿਸੇ ਦੇ ਨਹੀਂ ਹੋਏ ਜੀ।
ਇਹਦਾ ਤਿੰਨ ਤਿੰਨ ਦਿਨ ਤਾਂ ਇੰਸਪੈਕਟਰ ਨੂੰ ਉਰੇ ਆਉਂਦਾ ਮੰਡੀ 'ਚ, ਇੱਥੇ ਕਿਹਨੇ ਆਉਣਾ ਜੀ? ਤੁਸੀਂ ਐਂ ਹਿਸਾਬ ਲਾਓ, 3 ਦਿਨ ਹੋ ਗਏ ਅੱਜ ਉਹਨੂੰ ਆਏ ਨੂੰ ਉਰੇ, ਉਰੇ ਨਹੀਂ ਆਇਆ। ਮੇਰੀ ਢੇਰੀ ਉਹਨਾਂ ਦੇ ਉਹਦੇ ਕੋਲ ਪਈ ਆ ਜਮਾਂ।
ਫਿਰ ਵੋਟਾਂ ਨੇ ਜੀ, ਫਿਰ ਕਿੱਦਾਂ ਦੀ ਤਿਆਰੀ ਆ?
ਜਿਵੇਂ ਇਹ ਗੱਲ ਲੋਕਾਂ ਨੇ ਅਸੀਂ ਕਰਾਂਗੇ, ਇਹ ਤਾਂ ਹੱਥਾਂ ਨੂੰ ਹੱਥ।
ਇਹ ਤਾਂ ਕਹਿ ਰਹੇ ਨੇ ਜੀ 13-0 ਹੋਣੀ ਆ।
ਹਾਂ, ਕੋਈ ਨਾ ਦੇਖ ਲਾਂਗੇ ਜਿਵੇਂ 13-0 ਹੋਊਗੀ, ਜਦ ਟਾਈਮ ਆਊਗਾ ਫਿਰ ਦੇਖ ਲਾਂਗੇ।
ਤਕਰੀਬਨ ਹਰੇਕ ਮੰਡੀ ਵਿੱਚ ਜ਼ਿਮੀਂਦਾਰ ਦੁਖੀ ਬੈਠਾ, ਕਿਸੇ 'ਚ ਘੱਟ ਕਿਸੇ 'ਚ ਵੱਧ। ਉਰੇ ਤਾਂ ਬਿਲਕੁਲ ਬੁਰਾ ਹਾਲ ਹੈ। ਇੱਥੇ ਧੰਗੇੜਾ ਸਾਹਿਬ ਮੰਡੀ ਸੁੱਕੀ ਮੰਡੀ ਰਹੀ ਹੈ, ਕੋਈ ਮੀਂਹ ਨਹੀਂ ਪਿਆ। ਜੇ ਮੀਂਹ ਪੈ ਜਾਂਦਾ ਫਿਰ ਔਖਾ ਹੀ ਬਹੁਤ ਹੋ ਜਾਣਾ ਸੀ। ਉਰੇ ਤਾਂ ਤਰਪਾਲ ਵੀ ਨਹੀਂ ਹੈ ਕੋਈ ਸਰਕਾਰੀ।
ਸੀਐਮ ਸਾਹਿਬ ਤਾਂ ਕਹਿੰਦੇ ਆਪ ਕੂਈ ਦੇ ਵਿੱਚ ਉਤਰ ਕੇ ਜੈਨ ਡੋਰੀ ਬਦਲਦੇ ਰਹੇ ਨੇ ਜੀ ਪੱਖੇ ਦੀ, ਕਹਿੰਦੇ ਸਾਰੀਆਂ ਮੁਸ਼ਕਲਾਂ ਦਾ ਪਤਾ ਸਾਨੂੰ।
ਸਭ ਝੂਠ ਹੈ ਜੀ, ਇਹ ਬਿਲਕੁਲ ਝੂਠ ਬੋਲਦੇ ਨੇ। ਇਹ ਤਾਂ ਕਹਿੰਦੇ ਮੁਰਗੀਆਂ ਦੇ ਵੀ ਪੈਸੇ ਦਿਓ, ਮੈਂ ਫਸਲਾਂ ਦੇ ਜਿੱਥੇ ਫਸਲਾਂ ਮਰ ਜਾਂਦੀਆਂ ਨੇ ਨਾ ਜਾਂ ਕੋਈ ਕੁਝ ਵੀ ਨੁਕਸਾਨ ਹੋ ਜੇ, ਕਹਿੰਦਾ ਸੀ ਮੈਂ ਬਿਨ ਗਰਦੌਰੀ ਤੋਂ ਪੈਸੇ ਦੂੰ। ਕਿੱਥੇ ਦਿੱਤੇ ਨੇ ਭਾਨ? 1 ਰੁਪਈਆ ਨਹੀਂ ਦਿੱਤਾ ਨੇ ਕਿਤੇ ਕਿਸੇ ਨੂੰ।
ਕਹਿੰਦੇ ਹੋ ਸਰਕਾਰ ਫੇਲ ਆ, ਸਰਕਾਰ ਨੂੰ ਤਾਂ ਫੇਲ ਤੁਸੀਂ ਕਹਿਣਾ ਹੀ ਕਹਿਣਾ ਜੀ। ਸਰਕਾਰ ਕਹਿੰਦੀ ਹੈ ਕਿ ਹਰੀਆਂ ਪੱਗਾਂ ਵਾਲੇ ਡੰਡਿਆਂ 'ਚ ਝੰਡਿਆਂ ਵਾਲਿਆਂ ਨੂੰ ਤਾਂ ਅਸੀਂ ਹਮੇਸ਼ਾ ਬੁਰੇ ਲੱਗਦੇ ਆ।
ਅਰਦਾਸ ਕਰਦੇ ਆ ਮਹਾਰਾਜ ਅੱਗੇ, ਸਾਨੂੰ ਇਹ ਝੂਠੇ ਪਾ ਦੇਣ, ਕੰਮ ਕਰਕੇ ਦਿਖਾ ਦੇਣ।
4-4 ਦਿਨਾਂ ਤੋਂ ਕੋਈ ਪਹੁੰਚੇ ਨਹੀਂ, ਕਹਿੰਦੇ ਕੁਰਸੀਆਂ ਪਈਆਂ ਨੇ ਜਿੱਥੇ ਅਧਿਕਾਰੀ ਬੈਠਦੇ ਨੇ, ਉੱਥੇ ਗੇੜਾ ਮਾਰ ਕੇ ਮੁੜੇ ਆਉਂਦੇ ਆ, ਕੋਈ ਨਹੀਂ ਦਿਖਦਾ ਜੀ।
ਮੌਸਮ ਕਰਕੇ ਹੋ ਗਿਆ ਨਾ ਜੀ।
ਇੱਥੇ ਤਾਂ ਕਹਿੰਦੇ ਬਾਰਿਸ਼ ਵੀ ਨਹੀਂ ਜੀ, ਇੱਥੇ ਇਹ ਕਹਿ ਰਹੇ ਨੇ ਬਿਲਕੁਲ ਬਾਰਿਸ਼ ਵੀ ਨਹੀਂ ਹੈਗੀ।
ਸਮਝੇ ਗੱਲ ਜੀ ਤੁਸੀਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਣਕ ਦੀ ਵਾਢੀ ਦਾ ਸੀਜ਼ਨ ਆ ਜਿਹੜਾ ਚੱਲ ਰਿਹਾ ਹੈ, ਕਿਸਾਨ ਫਸਲਾਂ ਵੱਢ ਕੇ ਮੰਡੀਆਂ 'ਚ ਲੈ ਕੇ ਆ ਰਹੇ ਨੇ, ਪਰ ਮੰਡੀਆਂ ਦੇ ਕੀ ਪ੍ਰਬੰਧ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਧੰਗੇੜਾ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਲਿਫਟਿੰਗ ਨਾ ਹੋਣ ਦੇ ਕਾਰਨ ਵੱਡੀਆਂ ਬੋਰੀਆਂ ਦੇ ਵੱਡੇ ਵੱਡੇ ਅੰਬਾਰ ਲੱਗੇ ਪਏ ਨੇ।
ਕਣਕ ਉਤਾਰਨ ਦੇ ਲਈ ਜਗ੍ਹਾ ਨਹੀਂ ਹੈਗੀ। ਕਈ ਇਲਾਕਿਆਂ ਦੇ ਵਿੱਚ ਤਾਂ ਬਾਰਿਸ਼ ਹੋਈ ਆ, ਬਾਰਿਸ਼ ਦੇ ਕਾਰਨ ਕੰਮ ਆ ਜਿਹੜਾ ਉਹ ਮੱਠਾ ਪਿਆ ਏ, ਪਰ ਇੱਥੇ ਤਾਂ ਕਹਿੰਦੇ ਜੀ ਬਾਰਿਸ਼ ਵੀ ਨਹੀਂ ਹੋਈ, ਨਾ ਮਾਤਰਾ ਬਾਰਿਸ਼ ਹੋਈ ਆ, ਪਰ ਕਿਸਾਨ ਨੇ ਇੱਥੇ, ਕਿਸਾਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਨੇ। ਕਿਸਾਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਨੇ, ਕਿਉਂ ਨਹੀਂ ਇੱਥੋਂ ਜਿਹੜੀਆਂ ਬੋਰੀਆਂ ਚੱਕੀਆਂ ਜਾ ਰਹੀਆਂ। ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਅਬਜਿੰਦਰ ਸਿੰਘ ਜੋਗੀ ਜੀ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪਹਿਲਾਂ ਕਿਸਾਨ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ, ਕਿਸ ਤਰ੍ਹਾਂ ਨੇ ਜੀ ਮੰਡੀਆਂ ਦੇ ਹਾਲਾਤ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰਕਾਰ ਦੇ ਪ੍ਰਬੰਧਾਂ ਨੂੰ?
ਇੱਥੇ ਪ੍ਰਬੰਧ ਕਰਦਾ ਨਾ ਤਾਂ ਕੋਈ ਇੰਸਪੈਕਟਰ ਆਉਂਦਾ, ਇਹਨੂੰ 3 ਦਿਨ ਹੋ ਗਏ ਆਏ ਨੂੰ ਉਰੇ, ਨਾ ਕੋਈ ਰੇਟ ਲਾਉਂਦਾ ਆਪ ਦੀ, ਜਿਹੜਾ ਕੋਈ ਭਰਦਾ ਮਨ ਮਰਜ਼ੀ ਨਾਲ ਭਰਦਾ ਆਪਦੇ ਉਹਦੇ ਨਾਲ।
ਹਾਂ,
3 ਦਿਨ ਹੋ ਗਏ, ਮੇਰੀ 4 ਦਿਨ ਹੋ ਗਏ ਕਣਕ ਸਿੱਟੀ ਨੂੰ, ਇੱਥੇ ਕੋਈ ਨਹੀਂ ਆਇਆ, ਬੋਲੀ ਕੋਈ ਨਹੀਂ ਹੋਈ।
ਬੋਲੀ ਹੋਏ ਨਹੀਂ ਰਹੀ ਜੀ।
ਕਣਕ ਦੇਖੋ ਮੇਰਾ 12.5 ਮੋਚਰ ਹੈ, ਲਾ ਲਓ ਜਾ ਕੇ।
ਹਾਂ
ਹਾਂ, ਉਹਨੂੰ ਮੈਂ ਕਿਹਾ ਇੰਨੀ ਸੁੱਕੀ ਕਣਕ ਤੂੰ ਨਹੀਂ ਲਾਉਂਦਾ, ਹੋਰ ਕਿਹੜੀ ਲਾਵੇਂਗਾ?
ਹਾਂ,
ਕਹਿੰਦਾ ਜੀ ਇਹ 2 ਦਿਨ ਨਹੀਂ ਹਲੇ ਲਾਉਂਦੇ ਇਹਨੂੰ।
ਪਰ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਕੋਈ ਦਿੱਕਤ ਨਹੀਂ ਕਿਸਾਨਾਂ 'ਚ, ਤੁਸੀਂ ਇੱਥੇ ਜੀ ਪੂਰਾ ਲੋਹਾ ਲਾਖਿਆ ਹੋਇਆ ਖੜੇ ਹੋ।
ਸਭ ਝੂਠੇ, ਮੇਰੀ ਗੱਲ ਸੁਣੋ ਜੀ, ਸਭ ਝੂਠੇ ਦਾਅਵੇ ਨੇ। ਸਾਨੂੰ 4 ਦਿਨ ਹੋ ਗਏ ਬੈਠੇ, ਜਾ ਕੇ ਦੇਖੋ। ਆ ਨਾਲ ਖੜਾ, ਪੁੱਛ ਲਓ ਆ ਬੰਦੇ ਨੂੰ, ਇਹਦੀ ਮੇਰੇ ਤੋਂ ਵੀ ਪਹਿਲਾਂ ਦੀ ਪਈ ਆ 2 ਦਿਨ। ਆ ਦੇਖੀ ਦੇਵ ਸਿੰਘ, ਕੈ ਦਿਨ ਦੀ ਪਈ ਮੇਰੀ ਕਣਕ।
ਆਜੋ ਜੀ, ਇੱਥੇ ਆਜੋ। ਦੇਵ ਸਿੰਘ ਇੱਧਰ ਆ ਜਾ। ਦੇਵ ਸਿੰਘ ਜੀ, ਕੀ ਹਾਲਾਤ ਨੇ ਮੰਡੀ ਦੇ?
ਬਹੁਤ ਮਾੜੇ ਨੇ ਜੀ।
ਮਾੜੇ ਨੇ ਜੀ। ਸਰਕਾਰ ਤਾਂ ਕਹਿੰਦੀ ਆ ਕਿ ਬਾਗੋ ਬਾਗ ਆ, ਕਿਸਾਨਾਂ ਦੇ ਚਿਹਰਿਆਂ ਤੇ ਰੌਣਕਾਂ ਨੇ।
ਨਾ ਜੀ ਨਾ, ਇੱਥੇ ਟਰਾਲੀ ਅੱਜ ਤੀਏ ਦਿਨ ਮਸਾਂ ਢੇਰੀ ਕਰੀ ਹੈ ਜੀ, 3 ਦਿਨ ਹੋ ਗਏ ਘਰੇ ਖੜੀ ਨੂੰ, ਖੂਹ ਤੇ ਕਣਕ ਵੱਢਣ ਵਾਲੀ ਖੜੀ ਹੈ ਜੀ।
ਟਰਾਲੀ ਲਾਉਣ ਦੀ ਵੀ ਜਗ੍ਹਾ ਨਹੀਂ।
ਹਾਂ, ਲਾਹੁਣ ਦੀ ਵੀ ਜਗ੍ਹਾ ਨਹੀਂ। ਤੇ ਤੀਏ ਦਿਨ ਟਰਾਲੀ ਲੈ ਕੇ ਆਇਆ ਖੂਹ ਤੇ, ਮਸ਼ੀਨ ਵਾਲਾ ਵੀ ਕਹਿੰਦਾ ਵੀ ਆ ਜਾ ਵਢਾ ਲੈ। ਇਹੋ ਜਿਹੇ ਹਾਲਾਤ ਮਾੜੇ ਨੇ।
ਜਿਹੜੀਆਂ ਟੀਵੀਆਂ ਤੇ ਖਬਰਾਂ ਚੱਲ ਰਹੀਆਂ ਨੇ ਜੀ, ਬੜੇ ਬੜੇ ਦਾਅਵੇ ਕੀਤੇ ਜਾ ਰਹੇ ਨੇ, ਉਹ ਫਿਰ ਫੋਕੇ ਨੇ।
ਉਹ ਤਾਂ ਜੀ ਐਵੇਂ ਹੀ ਨੇ, ਬਸ ਗੱਲਾਂ ਬਾਤਾਂ ਨੇ, ਵੋਟਾਂ ਬੂਟਾਂ ਦੇ ਮਾਰੇ ਨੇ ਇਹ ਬਸ।
ਫਿਰ ਵੋਟਾਂ ਲੈਣ ਵੀ ਆਉਣਾ ਤੁਹਾਡੇ ਕੋਲ, ਫਿਰ ਤੁਹਾਡਾ ਕੀ ਪ੍ਰਬੰਧ ਆ ਹੁਣ?
ਫਿਰ ਦੱਸਾਂਗੇ ਜੀ ਇਹਨਾਂ ਨੂੰ।
ਸਰਕਾਰ ਦਾ ਪ੍ਰਬੰਧ ਤੋਂ ਤਾਂ ਤੁਸੀਂ ਨਾ ਖੁਸ਼ ਹੋ, ਫਿਰ ਤੁਸੀਂ ਕੀ ਪ੍ਰਬੰਧ ਕਰ ਰਹੇ ਹੋ?
ਹਾਂ ਜੀ, ਅਸੀਂ ਕਰਾਂਗੇ ਜੀ ਇਲਾਜ, ਇਹਨਾਂ ਨੂੰ ਪੁੱਛਾਂਗੇ ਫਿਰ ਵੀ ਸਾਡੀ ਫਸਲ ਨਹੀਂ ਚੱਕੀ ਤੁਸੀਂ।
ਉਹ ਤਾਂ ਕਹਿੰਦੇ ਜੀ ਚੱਕੀ ਜਾ ਰਹੀ ਆ। ਕਿਤੇ ਤੁਸੀਂ ਵਿਰੋਧੀ ਪਾਰਟੀਆਂ ਦੇ ਤਾਂ ਨਹੀਂ ਹੈਗੇ, ਅਕਾਲੀ ਕਾਂਗਰਸੀਆਂ ਦੇ, ਸਰਕਾਰ ਦੇ ਖਿਲਾਫ ਬੋਲੀ ਜਾਂਦੇ ਹੋ?
ਨਹੀਂ ਨਾ ਜੀ ਨਾ, ਅਸੀਂ ਤਾਂ ਜਿਹੜਾ ਸਾਡਾ ਪੱਖ ਕਰੂਗਾ, ਫਾਇਦਾ ਕਰੂਗਾ, ਅਸੀਂ ਤਾਂ ਉਹਦੀ ਗੱਲ ਆ। ਕੋਈ ਵੀ ਸਾਡੀ ਫਸਲ ਚੱਕੂ, ਸਾਡਾ ਫਾਇਦਾ ਕਰੂਗਾ, ਉਸੇ ਦੇ ਨਾਲ ਆ ਨਾ ਜੀ ਅਸੀਂ ਨਾ। ਫਸਲ ਤਾਂ ਸਾਡੀ ਰੁਲੇ ਰਹੀ ਹੈ।
Bhagwant mann ਤਾਂ ਕਹਿੰਦਾ ਆਮ ਘਰਾਂ ਚੋਂ ਜ਼ਿਮੀਂਦਾਰ ਦਾ ਮੁੰਡਾ, ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਮੈਨੂੰ ਪਤਾ ਏ ਕੀ ਹੁੰਦੀਆਂ ਨੇ। ਹੁਣ ਵੀ ਨਹੀਂ ਤੁਸੀਂ ਖੁਸ਼, ਫੇਰ ਤਾਂ ਖੁਸ਼ ਹੋਣਾ ਹੀ ਨਹੀਂ ਕਦੇ।
ਕੁਛ ਤਾਂ ਜੀ ਆ ਦੇਖੋ ਤਾਂ ਸਹੀ ਵੀ ਫਿਰ ਕੀ ਹਾਲ ਹੋਇਆ ਵਾ ਮੰਡੀ 'ਚ, ਤਾਂ ਦੇਖੋ ਨਾ ਜੀ ਕੀ ਹਾਲ ਹੈ।
ਕੋਈ ਪਹੁੰਚਿਆ ਨਹੀਂ ਇੱਥੇ ਅਧਿਕਾਰੀ?
ਕੋਈ ਨਹੀਂ ਜੀ ਟੱਕਰਿਆ। ਹੁਣ ਇੱਥੇ ਕਿਹੜਾ ਜੀ ਫਿਰ ਹੁਣ ਇਹ ਬੋਲੀ ਨਾ ਹੋਵੇ ਜੇ ਅਧਿਕਾਰੀ ਪਹੁੰਚਣ, ਬੋਲੀ ਹੋਵੇ ਨਾ ਜੀ।
ਆਮ ਆਦਮੀ ਪਾਰਟੀ ਹੋਂਦ ਚ ਆਈ ਆ, ਕਿਹਾ ਜਾ ਰਿਹਾ ਸੀ ਬਦਲਾਅ ਆਊਗਾ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਵਾਂਗੇ। ਸੀਐਮ ਸਾਹਿਬ ਤਾਂ ਕਹਿੰਦੇ ਆਪ ਕੂਈ ਦੇ ਵਿੱਚ ਉਤਰ ਕੇ ਜੈਨ ਡੋਰੀ ਬਦਲਦੇ ਰਹੇ ਨੇ ਜੀ ਪੱਖੇ ਦੀ, ਕਹਿੰਦੇ ਸਾਰੀਆਂ ਮੁਸ਼ਕਲਾਂ ਦਾ ਪਤਾ ਸਾਨੂੰ।
ਸਭ ਝੂਠ ਹੈ ਜੀ, ਇਹ ਬਿਲਕੁਲ ਝੂਠ ਬੋਲਦੇ ਨੇ। ਇਹ ਤਾਂ ਕਹਿੰਦਾ ਮੁਰਗੀਆਂ ਦੇ ਵੀ ਪੈਸੇ ਦਊ ਮੈਂ, ਆਹ ਫਸਲਾਂ ਦੇ ਜਿੱਥੇ ਫਸਲਾਂ ਮਰ ਜਾਂਦੀਆਂ ਨੇ ਨਾ ਜਾਂ ਕੋਈ ਕੁਝ ਵੀ ਨੁਕਸਾਨ ਹੋ ਜੇ, ਕਹਿੰਦਾ ਸੀ ਮੈਂ ਬਿਨ ਗਰਦੌਰੀ ਤੋਂ ਪੈਸੇ ਦਊ। ਕਿੱਥੇ ਦਿੱਤੇ ਨੇ ਭਾਨ? 1 ਰੁਪਈਆ ਨਹੀਂ ਦਿੱਤਾ ਨੇ ਕਿਤੇ ਕਿਸੇ ਨੂੰ। ਸਭ ਜ਼ਿਮੀਂਦਾਰ ਇੰਨੇ ਮਤਲਬ ਪਰੇਸ਼ਾਨ ਹੋਏ ਨੇ ਵਿਚਾਰੇ।
ਫਿਰ ਲੋਕ ਉਹ ਕੌਣ ਨੇ ਜੀ ਜਿਹੜੇ ਇਹਨਾਂ ਦੇ ਗੁਣ ਗਾਈ ਜਾਂਦੇ ਨੇ?
ਉਹ ਤਾਂ ਇਹਦੇ ਹੀ ਬੰਦੇ ਹੋਣਗੇ ਜਿਹੜੇ ਮੂਹਰੇ ਰੱਖੇ ਹੋਏ ਨੇ, ਹੋਰ ਕੋਈ ਨਹੀਂ ਗੁਣ ਗਾਉਂਦਾ ਇਹਦੇ।
ਹਾਂ,
ਨਾ ਨਾ, ਬਿਲਕੁਲ ਕੋਈ ਗੁਣ ਨਹੀਂ ਗਾਉਂਦਾ ਇਹਨਾਂ ਦੇ।
ਟੀਵੀਆਂ ਤੇ ਵੀ ਬਹੁਤ ਪੱਤਰਕਾਰ ਕਰਦੇ ਨੇ ਜੀ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਨੇ ਉਹ ਕੱਟ ਕੇ ਪਾਉਂਦੇ ਨੇ ਜਿੱਥੇ ਇਹਨਾਂ ਦੇ ਗੁਣਗਾਨ ਹੁੰਦੇ ਨੇ ਜੀ।
ਸਭ ਇਹਨਾਂ ਦੇ ਚਮਚੇ ਨੇ ਜੀ। ਹਾਂ, ਜਿਹੜਾ ਇਹਨਾਂ ਦੇ ਗੁਣ ਗਾਊਗਾ ਬਸ, ਹੋਰ ਕੋਈ ਨਹੀਂ ਗਾਉਂਦਾ। ਜ਼ਿਮੀਂਦਾਰ ਤਾਂ ਦੇਖੋ ਕਿਵੇਂ ਰੁਲ ਰਿਹਾ, ਤੁਸੀਂ ਤੁਹਾਡੇ ਸਾਹਮਣੇ ਹੀ ਆ ਹੁਣ।
ਜੇ ਵੋਟਾਂ ਦੇ ਦਿਨਾਂ 'ਚ ਇਹ ਹਾਲਾਤ ਨੇ, ਲੋਕ ਸਭਾ ਦੀਆਂ ਚੋਣਾਂ ਨੇ, ਹੁਣ ਇਹ ਹਾਲਾਤ ਨੇ, ਫਿਰ ਅੱਗੇ ਆਉਣ ਵਾਲੇ ਟਾਈਮਾਂ 'ਚ, ਆਉਣ ਵਾਲੇ ਸੀਜ਼ਨਾਂ 'ਚ ਤੁਹਾਡਾ ਕੀ ਹਾਲ ਹੋਊਗਾ ਜੀ ਜੇ ਅੱਜ ਦੇ ਟਾਈਮ ਇਹ ਹੋ ਰਿਹਾ?
ਇਹ ਤਾਂ ਅੱਜੇ ਰੁਲ ਰਹੇ ਨੇ ਜੀ, ਆਉਣ ਵਾਲੇ ਤਾਂ ਫਿਰ ਜ਼ਿਆਦਾ ਹੀ ਬੁਰਾ ਹਾਲ ਹੋ ਜੂ, ਤਾਂ ਪੁੱਛਣਾ ਹੀ ਕਿਸੇ ਨੇ ਨਹੀਂ।
ਫਿਰ ਤੁਸੀਂ ਹੁਣ ਕੀ ਕਰ ਰਹੇ ਹੋ? ਵੋਟਾਂ ਮੰਗਣ ਵੀ ਆਉਣਾ ਇਹਨਾਂ ਨੇ, ਤੁਸੀਂ ਵੀ ਕੋਈ ਤਿਆਰੀ ਕਰੀ ਆ ਸਵਾਲ ਕਰਨ ਦੀ?
ਅਸੀਂ ਇਹਨਾਂ ਨੂੰ ਬਿਲਕੁਲ ਪੁੱਛਾਂਗੇ ਵੀ ਜਿੱਦੇ ਵੋਟਾਂ ਨੂੰ ਆਉਣਗੇ ਨਾ, ਇਹਨਾਂ ਨੂੰ ਬਿਲਕੁਲ ਜਵਾਬ ਦੇਵਾਂਗੇ ਅਸੀਂ ਸਾਰਾ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਸਹੌਲੀ ਪਿੰਡ।
ਸੋਹਲੀ।
ਹਾਂਜੀ,
ਇੱਥੇ ਸਾਡੇ ਐਮਐਲਏ ਸਾਹਿਬ ਜਾਂ ਸਾਡੇ ਹੋਰ ਅਧਿਕਾਰੀ ਨੇ ਜਿਹੜੇ ਉਹ ਪਹੁੰਚੇ ਨਹੀਂ, ਜਾਂ ਕੋਈ ਇਹਨਾਂ ਦਾ ਕੋਈ ਆਗੂ ਹੋਊਗਾ ਵੋਟਾਂ ਲਈ ਤਾਂ ਕਹਿਣ ਪਹੁੰਚੇ ਹੋਣੇ?
ਕੋਈ ਨਹੀਂ ਇੱਥੇ, ਨਾ ਕੋਈ ਆਗੂ ਆਇਆ, ਨਾ ਕੋਈ ਵੋਟਾਂ ਨੂੰ ਕਹਿਣ ਆਇਆ, ਨਾ ਇੱਥੇ ਕੋਈ ਆਉਂਦਾ, ਕੋਈ ਨਹੀਂ ਆਉਂਦਾ ਹੈਗਾ ਜੀ ਇੱਥੇ। ਇਹਦਾ ਤਿੰਨ ਤਿੰਨ ਦਿਨ ਤਾਂ ਇੰਸਪੈਕਟਰ ਨੂੰ ਉਰੇ ਆਉਂਦਾ ਮੰਡੀ 'ਚ, ਇੱਥੇ ਕਿਹਨੇ ਆਉਣਾ ਜੀ? ਤੁਸੀਂ ਐਂ ਹਿਸਾਬ ਲਾਓ, 3 ਦਿਨ ਹੋ ਗਏ ਅੱਜ ਉਹਨੂੰ ਆਏ ਨੂੰ ਉਰੇ, ਉਰੇ ਨਹੀਂ ਆਇਆ। ਮੇਰੀ ਢੇਰੀ ਉਹਨਾਂ ਦੇ ਉਹਦੇ ਕੋਲ ਪਈ ਆ ਜਮਾਂ, ਜਿੱਥੇ ਬਹਿੰਦਾ ਆ ਕੇ।
ਅੱਛਾ ਜੀ,
ਹਾਂ ਜੀ, ਉੱਥੇ ਪਈ ਆ ਕੋਲੇ, ਜਾ ਕੇ ਦੇਖ ਲਓ।
ਉੱਥੇ ਆ ਕੇ ਬਹਿੰਦਾ ਵੀ ਨਹੀਂ?
ਉੱਥੇ ਕਿੱਥੇ ਬਹਿੰਦਾ ਜੀ, ਆਊਗਾ ਤਾਂ ਹੀ ਬੈਠੂ ਜੀ, ਆਉਂਦਾ ਹੀ ਨਹੀਂ ਹੈਗਾ।
ਚਲੋ ਮੰਡੀ 'ਚ ਤਾਂ ਨਹੀਂ ਗੇੜਾ ਕੱਢਦਾ, ਉੱਥੇ ਤਾਂ ਬਹਿੰਦਾ ਹੋਊਗਾ ਜੀ, ਕੁਰਸੀ ਤੋਂ ਤਾਂ ਕੰਮ ਲੈਂਦਾ ਹੋਊ।
ਉਹ ਮਹਾਰਾਜ ਨਹੀਂ ਬਹਿੰਦਾ ਉੱਥੇ, ਤਾਂ ਆਇਆ ਹੀ ਨਹੀਂ ਉਹ। ਅੱਜ ਤੀਆ ਦਿਨ ਹੋ ਗਿਆ ਉਹਨੂੰ, ਉਹ ਨਹੀਂ ਆਇਆ ਉਰੇ।
ਅੱਛਾ,
ਇੱਥੋਂ ਕਹਿੰਦੇ ਨੇ ਮੀਂਹ ਪੈਂਦਾ ਜੀ, ਆ ਦੋ ਮੁੰਡੇ ਬੈਠੇ ਨੇ ਉੱਥੇ।
ਲਓ ਜੀ, ਇਹ ਧੰਗੇੜਾ ਮੰਡੀ ਹੈ ਜਿਹੜੀ, ਇਹ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਰਹੀ ਆ।
ਹਾਂ।
ਇਹ ਅਸੀਂ ਨਹੀਂ ਬੋਲ ਰਹੇ, ਇੱਥੋਂ ਦੇ ਕਿਸਾਨ ਬੋਲ ਰਹੇ ਨੇ ਜਿਹੜੇ ਦੁਖੀ ਨੇ ਇਹਨਾਂ ਦੇ ਪ੍ਰਬੰਧਾਂ ਤੋਂ, ਇਹਨਾਂ ਦੇ ਸਿਸਟਮ ਤੋਂ। ਦੋ ਕਿਸਾਨਾਂ ਨਾਲ ਤਾਂ ਗੱਲ ਕਰਾਈ ਆ, ਹੋਰ ਕਿਸਾਨਾਂ ਨਾਲ ਵੀ ਗੱਲ ਕਰਾਵਾਂਗੇ। ਕਿਸਾਨ ਖੜੇ ਨੇ ਇੱਥੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਤੇ ਠੀਕ ਹੈ ਜੀ।
ਹੋਰ ਜੀ ਕਿੱਦਾਂ ਹੈ ਫਿਰ ਸਿਸਟਮ? ਖੁਸ਼ ਹੋ ਸਰਕਾਰ ਦੇ ਕੰਮਕਾਰ ਤੋਂ?
ਕੋਈ ਨਾ ਜੀ ਨਾ, ਜਮੀ ਖੁਸ਼ ਨਹੀਂ ਗਈ।
ਜਮਾਂ ਖੁਸ਼ ਨਹੀਂ ਜੀ।
ਹਾਂ ਜੀ, 20 ਕੁਆਂਟਲਾਂ ਦੀ ਕੱਲ੍ਹ ਦਾ ਬੈਠਾ, ਸੁੱਕੀ ਕਣਕ ਆ ਜਮੀ, ਕੋਈ ਦੇਖਣ ਵੀ ਨਹੀਂ ਆਇਆ ਹੁਣ ਤੱਕ ਵੀ ਕਿਵੇਂ ਹੈ ਕਿਵੇਂ ਨਹੀਂ।
ਮੋਚਰ ਤਾਂ ਲਾਇਆ ਹੋਊਗਾ ਜੀ,
ਨਹੀਂ ਮੈਂ ਕਿਹਾ ਆਏ ਨਹੀਂ ਜੀ ਕੋਈ ਜਮੀ।
ਆਇਆ ਹੀ ਨਹੀਂ ਜੀ।
ਨਾ ਜੀ, ਕੋਈ ਨਹੀਂ ਆਇਆ।
ਬਰਸਾਤ ਕਰਕੇ ਨਹੀਂ ਆਉਂਦੇ ਹੋਣਗੇ ਜੀ, ਇੱਥੇ ਮੀਂਹ ਪਿਆ?
ਬਸ ਉਰੇ ਕਦਾ ਮੀਂਹ ਪਿਆ ਜੀ, ਸੁੱਕੀ ਕਣਕ ਆ ਜਮੀ, ਉਰੇ ਨਹੀਂ ਪਿਆ ਮੀਂਹ।
ਉਰੇ ਮੀਂਹ ਪਿਆ ਹੀ ਨਹੀਂ। ਹਾਂ,
ਹਾਂ, ਬਸ ਗਿੱਲੀ ਹੋ ਗਈ ਸਾਡੀ, ਛੱਡ ਜਾਣਾ, ਆ ਕੇ ਦੇਖਣਾ ਸਹੀ ਵੀ ਕਿਵੇਂ ਆ ਕਿਵੇਂ ਨਹੀਂ, ਦੇਖਣ ਵੀ ਨਹੀਂ ਆਇਆ ਜੀ ਕੋਈ।
ਦੇਖਣ ਵੀ ਨਹੀਂ ਆਏ। ਫਿਰ ਇਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਪ੍ਰਬੰਧ ਪੂਰੇ ਨੇ ਜੀ, ਕਿਸਾਨਾਂ ਦੇ ਚਿਹਰੇ ਤੇ ਰੌਣਕਾਂ ਨੇ।
ਕਿਸਾਨਾਂ ਦੇ ਜਿਹੜੇ ਮੁਚੇ ਪਏ ਜੀ, ਜਿਹੜੇ 14 ਕਰਦੇ ਨੇ, ਜਿਹੜੇ ਦੋ ਜਾਣੇ ਉਹ ਵੀ ਰੁਲ ਰਹੇ ਨੇ ਪਏ। ਹੋਰ ਕੰਮਕਾਰ ਤੋਂ ਬੈਠੇ ਆ ਕਰਨ ਤੋਂ, ਜੇ ਕਿਸੇ ਪਾਸੇ ਦਾ ਇਹ ਲੱਗੂ ਤਾਂ ਕੋਈ ਹੋਰ ਕੰਮ ਕਰਾਂਗੇ। ਤੂੜੀ ਕਰਨ ਤੋਂ ਪਈ ਹੈ, ਕੋਈ ਨੀਰਾ ਚਾਰਾ ਬੀਜਣਾ ਉਹ ਵੀ ਪਿਆ, ਬੈਠੇ ਆ ਉਹਦੇ ਬੰਨੇ।
ਅਸੀਂ ਕੋਈ ਖੁਸ਼ ਨਹੀਂ ਜੀ ਹੈਗੇ ਗੱਲਾਂ ਤੋਂ।
ਫਿਰ ਵੋਟਾਂ ਨੇ ਜੀ, ਫਿਰ ਕਿੱਦਾਂ ਦੀ ਤਿਆਰੀ ਆ?
ਵੋਟਾਂ ਜਿਵੇਂ ਇਹ ਕਰ ਲੋਕਾਂ ਨੇ ਅਸੀਂ ਕਰਾਂਗੇ, ਇਹ ਤਾਂ ਹੱਥਾਂ ਨੂੰ ਹੱਥ
ਇਹ ਤਾਂ ਕਹਿ ਰਹੇ ਨੇ ਜੀ 13-0 ਹੋਣੀ ਆ।
ਹਾਂ, ਕੋਈ ਨਾ, ਦੇਖ ਲਾਂਗੇ ਜਿਵੇਂ 13-0 ਹੋਊਗੀ, ਜਦ ਟਾਈਮ ਆਊਗਾ ਫਿਰ ਦੇਖ ਲਾਂਗੇ।
ਉਹ ਇਹ ਹਾਲਾਤ ਨੇ ਜੀ, ਇਹ ਕਹਿੰਦੇ ਅਸੀਂ ਦੇਖਾਂਗੇ ਆਉਣ ਉਰੇ, ਪਰ ਸਰਕਾਰ ਦਾਅਵੇ ਕਰ ਰਹੀ ਹੈ ਕਿ ਪ੍ਰਬੰਧ ਪੂਰੇ ਨੇ। ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਗੱਲ ਕਰਾਂਗੇ। ਨਾਮ ਦੱਸ ਦਿਓ ਜੀ, ਨਾਮ ਦੱਸ ਦਿਓ, ਕੋਈ ਗੱਲ ਨਹੀਂ।
ਮਿਹਰ ਸਿੰਘ।
ਮਿਹਰ ਸਿੰਘ ਜੀ, ਮਿਹਰ ਆ ਪੂਰੀ ਸਰਕਾਰ ਦੀ?
ਪੂਰੀ ਮਿਹਰ ਹੈ, ਤਾਂ ਹੀ ਬੈਠੇ ਬੋਰੀਆਂ ਤੇ ਜੇ ਮਿਹਰ ਹੈ।
ਕੈ ਦਿਨਾਂ ਤੋਂ ਬੈਠੇ ਹੋ?
ਮੈਂ ਤਾਂ ਅੱਜ ਹੀ ਆਇਆ।
ਅੱਜ ਹੀ ਆਏ।
ਆ ਭਾਈ ਮੇਰੇ ਕਈ ਦਿਨ ਦੇ ਬੈਠੇ ਨੇ ਉਰੇ।
ਇਹ ਦੱਸਦੇ ਹੋਣੇ ਕਿ ਇੰਨੀ ਮਿਹਰ ਆ, ਹਫ਼ਤੇ 'ਚ ਤਾਂ ਖਹਿੜਾ ਸੁੱਟਣਾ ਨਹੀਂ।
ਹਾਂ, ਪੂਰੀ ਮਿਹਰ ਹੈ, ਦੇਖੋ ਕੈ ਦਿਨ ਲੰਘਾਉਣਗੇ ਹੁਣ।
ਅੱਛਾ, ਸੋ ਇਹ ਹਾਲਾਤ। ਆ ਜਾ ਬਾਪੂ, ਉਰੇ ਨੂੰ ਆ ਜਾ, ਉਹ ਆ ਜਾ, ਆ ਜਾ। ਹਾਂਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਹੋਏ ਕਿਸੇ ਅਧਿਕਾਰੀ ਦੇ ਦਰਸ਼ਨ?
ਕੋਈ ਕਿਸੇ ਦੇ ਨਹੀਂ ਹੋਏ ਜੀ।
ਹਾਂ।
ਨਾ, ਉਰੇ ਕੱਲ੍ਹ ਆਇਆ ਸੀ ਜੀ ਮੈਂ।
ਹਾਂ।
ਉਹ ਕਹਿੰਦੇ ਬਾਰਦਾਨਾ ਨਹੀਂ ਹੈਗਾ, ਸਵੇਰੇ ਤੁਹਾਡੇ ਅਸੀਂ ਕੰਡਾ ਲਾ ਦਾਂਗੇ। ਅਜੇ ਤੱਕ ਕੋਈ ਹੁਣ ਕਹਿੰਦੇ ਇੰਸਪੈਕਟਰ ਨਹੀਂ ਆਇਆ ਹੈਗਾ। ਇੰਸਪੈਕਟਰ ਸਾਨੂੰ ਤਾਂ ਦਿਖਿਆ ਨਹੀਂ, ਅਸੀਂ ਦੋ ਗੇੜੇ ਉੱਥੇ ਵੀ ਮਾਰੇ ਦਫ਼ਤਰ ਦੇ ਵਿੱਚ, ਇੰਸਪੈਕਟਰ ਆਇਆ ਨਹੀਂ ਹੈ।
ਲੱਭਿਆ ਨਹੀਂ ਜੀ?
ਕੋਈ ਲੱਭਿਆ ਨਹੀਂ ਹੈ ਉੱਥੇ।
ਦਰਸ਼ਨ ਕਰਨ ਲਈ ਲੱਭਦੇ ਫਿਰ ਰਹੇ ਹੋ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਵਾਹ ਜੀ ਵਾਹ।
ਉਹ ਸਰਕਾਰਾਂ ਕਹਿੰਦੀਆਂ ਨੇ, ਵਾਅਦੇ ਕਰ ਰਹੀਆਂ ਨੇ ਵੀ ਅਸੀਂ ਮੰਡੀ ਦੇ ਵਿੱਚ ਕਿਸਾਨ ਨੂੰ ਬੈਠਣ ਨਹੀਂ ਦੇਣਾ। ਇੱਥੇ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਬੈਠਿਆਂ ਨੂੰ।
ਉਹ ਤੋਂ ਵੋਟਾਂ ਵੀ ਲੈਣੀਆਂ ਨੇ, ਫਿਰ ਬੈਠੇਂਗੇ ਤਾਂ ਹੀ ਵੋਟਾਂ
ਫਿਰ ਵੋਟਾਂ ਤਾਂ ਅਸੀਂ ਦੇਣੀਆਂ ਨੇ, ਫਿਰ ਜੇ ਐਂ ਵੋਟਾਂ ਮਿਲਣਗੀਆਂ, ਫਿਰ ਐਂ ਵੋਟਾਂ ਨਹੀਂ ਮਿਲਦੀਆਂ ਹੁੰਦੀਆਂ। ਵੋਟਾਂ ਤਾਂ ਅਸੀਂ ਦੇਣੀਆਂ ਨੇ।
ਤੁਹਾਡੇ ਖਾਣ ਪੀਣ ਦਾ ਪ੍ਰਬੰਧ ਕਰਿਆ ਹੋਊਗਾ ਤਾਂ ਹੀ ਬਿਠਾਏ ਵੇ
ਕੁਛ ਨਹੀਂ ਕਰਿਆ, ਅਸੀਂ ਉਰੇ ਹੈਰਾਨ ਹੋ ਰਹੇ ਹਾਂ। ਦੇਖੋ, ਕੁਦਰਤ ਨੇ ਵੀ ਮੌਸਮ ਖਰਾਬ ਹੋ ਰਿਹਾ ਹੈ। ਅਸੀਂ ਖੇਤਾਂ ਵਿੱਚ ਕਣਕ ਵੀ ਖੜੀ ਹੈ, ਉਹਦੀ ਵੀ ਕਟਾਈ ਕਰਾਉਣੀ ਹੈ। ਉਰੇ ਬੈਠੇ ਹਾਂ, ਇਕੱਲੇ ਇਕੱਲੇ ਮੈਂਬਰ ਆਏ ਵੇ ਆ ਘਰੋਂ, ਮਗਰ ਵੀ ਕੋਈ ਕੰਮ ਨਹੀਂ ਚੱਲਦਾ ਹੈਗਾ।
ਇਹ ਤਾਂ ਕਹਿੰਦੇ ਜੀ ਪੂਰੇ ਪ੍ਰਬੰਧ ਨੇ, ਕੋਈ ਦਿੱਕਤ ਨਹੀਂ।
ਵਾਅਦਾ ਕੌਣ ਨਹੀਂ ਕਰਦਾ? ਵਾਅਦਾ ਗੱਲਾਂ ਬਾਤਾਂ ਨੇ ਇਹਨਾਂ ਦੀਆਂ, ਵਾਅਦਾ ਕਰੀ ਜਾਂਦੇ ਨੇ ਅਸੀਂ ਕਿਸੇ ਬੱਚੇ ਨੂੰ ਬਾਹਰ ਨਹੀਂ ਜਾਣ ਦੇਵਾਂਗੇ ਇੱਕ ਸਾਲ ਤੋਂ ਬਾਅਦ। ਇਹਨਾਂ ਨੇ ਇਹ ਵਾਅਦਾ ਕਰਿਆ ਸੀ। ਹੁਣ ਬੱਚੇ ਕਿੰਨੇ ਜਾਂਦੇ ਨੇ? ਹਰੇਕ ਪਿੰਡ ਦੇ ਵਿੱਚੋਂ ਚਾਰ ਚਾਰ ਪੰਜ ਪੰਜ ਰੋਜ਼ ਜਾ ਰਹੇ ਨੇ ਬਾਹਰ। ਕਿੱਧਰ ਗਏ ਵਾਅਦੇ? ਕੋਈ ਗੌਰਮੈਂਟ ਦਾ ਕਿਸੇ ਦਾ ਵੀ ਕੋਈ ਫਾਇਦਾ ਕੋਈ ਨਹੀਂ ਕਰਦੀ ਹੈਗੀ ਸਰਕਾਰ ਦੇ। ਆਹ ਦੇਖੋ, ਕੋਈ ਲਿਫਟਿੰਗ ਨਹੀਂ ਹੈ, ਸਾਰੀ ਮੰਡੀ ਭਰੀ ਪਈ ਹੈ। ਜੇ ਉਹਦੇ 'ਚ ਲਿਫਟਿੰਗ ਹੁੰਦੀ ਹੋਵੇ, ਕਿਸਾਨ ਦੁਖੀ ਨਾ ਹੋਣ, ਆ ਕੇ ਉਹ ਟਰਾਲੀਆਂ ਸੌਖੀ ਨਾ ਹੋਣ।
ਮੌਸਮ ਕਰਕੇ ਨਾ ਹੋਵੇ ਜੀ।
ਟਰਾਲੀਆਂ ਮੋੜੀਆਂ ਵੀ ਨੇ।
ਮੋੜੀਆਂ ਨੇ ਜੀ?
ਜਗ੍ਹਾ ਨਹੀਂ ਹੈ, ਮੌਸਮ ਕਰਕੇ ਨਹੀਂ, ਕਹਿੰਦੇ ਜਗ੍ਹਾ ਨਹੀਂ ਹੈ ਉਰੇ।
ਅੱਛਾ।
ਕਹਿੰਦੇ ਹਾਲੇ ਰੱਖੋ।
ਉਰੇ ਬਰਸਾਤ ਹੋਈ ਨਹੀਂ ਜੀ?
ਬਰਸਾਤ ਨਹੀਂ ਹੋਈ ਹੈਗੀ।
ਉਰੇ ਨਹੀਂ ਹੋਈ?
ਬਸ ਲਿਫਟਿੰਗ ਕਰਕੇ ਹੀ ਹੈ।
ਅੱਛਾ,
ਲਿਫਟਿੰਗ ਨਹੀਂ ਹੁੰਦੀ। ਹਾਂ ਜੀ, ਹਾਂ ਜੀ।
ਹਾਂਜੀ ਪ੍ਰਧਾਨ ਜੀ, ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਦੇ ਚਿਹਰੇ ਮੁਰਝਾਏ ਪਏ ਨੇ ਜੀ, ਸਰਕਾਰ ਦਿਖਾਈ ਜਾ ਰਹੀ ਹੈ ਕਿ ਕਿਸਾਨ ਬਾਗੋ ਬਾਗ ਨੇ। ਅੱਜ ਤੁਸੀਂ ਪਹੁੰਚੇ ਹੋ, ਕਿਵੇਂ ਦੇਖ ਰਹੇ ਹੋ ਫਿਰ?
ਅਸੀਂ ਹੋਰ ਮੰਡੀਆਂ ਦਾ ਵੀ ਸਾਰੇ ਦੌਰਾ ਕਰਕੇ ਆਏ ਆ। ਤਕਰੀਬਨ ਹਰੇਕ ਮੰਡੀ ਵਿੱਚ ਜ਼ਿਮੀਂਦਾਰ ਦੁਖੀ ਬੈਠਾ, ਕਿਸੇ 'ਚ ਘੱਟ, ਕਿਸੇ 'ਚ ਵੱਧ। ਉਰੇ ਤਾਂ ਬਿਲਕੁਲ ਹੀ ਬੁਰਾ ਹਾਲ ਹੈ। ਇੱਕ ਪਾਸੇ ਮੰਡੀ ਦੇ ਗੱਠਾਂ ਲਾਈਆਂ ਪਈਆਂ ਨੇ ਪਰਾਲੀ ਦੀਆਂ, ਉਹਨਾਂ ਦੇ ਢੇਰ ਲਾਏ ਹੋਏ ਨੇ। ਇੱਕ ਪਾਸੇ ਸਟੇਡੀਅਮ 'ਚ ਪਹਿਲਾਂ ਜ਼ਿਮੀਂਦਾਰ ਕੋਲ ਸਿੱਟ ਲੈਂਦੇ ਸੀ, ਉਹ ਬੰਦ ਪਈਆਂ ਨੇ।
ਤੇ ਜਿਹੜੀ ਮੰਡੀ ਦੀ ਵੀ ਜਗ੍ਹਾ ਹੈ, ਉਹਦੇ ਵਿੱਚ ਲਿਫਟਿੰਗ ਨਾ ਹੋਣ ਦੇ ਕਾਰਨ ਉਹ ਵੀ ਭਰੀ ਪਈ ਹੈ। ਢੇਰੀਆਂ ਲਾਉਣ ਨੂੰ ਹੁਣ ਕਿਤੇ ਜਗ੍ਹਾ ਨਹੀਂ ਬਚੀ। ਜ਼ਿਮੀਂਦਾਰਾਂ ਦੀਆਂ ਟਰਾਲੀਆਂ ਜਿਵੇਂ ਤੁਹਾਨੂੰ ਹੁਣੇ ਕਹਿ ਕੇ ਹਟੇ ਨੇ, ਵਾਪਸ ਮੋੜੀਆਂ ਨੇ।
ਇਹ ਬਰਸਾਤ ਕਰਕੇ ਨਾ ਮੋੜੀਆਂ ਹੋਣ ਜੀ, ਕਿਉਂਕਿ ਬਰਸਾਤ ਦਾ ਮੌਸਮ ਸੀਗਾ।
ਜਿਹੜੀਆਂ ਪਿਛਲੀਆਂ ਮੰਡੀਆਂ 'ਚ ਬਰਸਾਤ ਦਾ ਹੀ ਬਹਾਨਾ ਲਾਇਆ ਸਾਰੇ ਮੁਲਾਜ਼ਮਾਂ ਨੇ ਵੀ ਬਰਸਾਤ ਕਰਕੇ ਨਹੀਂ ਹੋਇਆ, ਉਰੇ ਤਾਂ ਮੀਂਹ ਵੀ ਨਹੀਂ ਪਿਆ।
ਉਰੇ ਪਿਆ ਹੀ ਨਹੀਂ ਜੀ।
ਨਾ ਜੀ, ਇੱਥੋਂ ਸੌਲੀ ਤੋਂ ਮੀਂਹ ਸ਼ੁਰੂ ਹੋ ਕੇ ਅਗਲੀਆਂ ਮੰਡੀਆਂ 'ਚ ਪਿਆ। ਇੱਥੇ ਧੰਗੇੜਾ ਸਾਹਿਬ ਮੰਡੀ ਸੁੱਕੀ ਮੰਡੀ ਰਹੀ ਹੈ, ਕੋਈ ਮੀਂਹ ਨਹੀਂ ਪਿਆ। ਜੇ ਮੀਂਹ ਪੈ ਜਾਂਦਾ ਫਿਰ ਔਖਾ ਹੀ ਬਹੁਤ ਹੋ ਜਾਣਾ ਸੀ। ਉਰੇ ਤਾਂ ਤਰਪਾਲ ਵੀ ਨਹੀਂ ਹੈ ਕੋਈ ਸਰਕਾਰੀ।
ਤਰਪਾਲ ਨਹੀਂ ਜੀ, ਤਰਪਾਲਾਂ ਦੇ ਤਾਂ ਵੱਡੇ ਵੱਡੇ ਜਿਹੜੇ ਲਿਸਟਾਂ ਬਣਦੀਆਂ ਨੇ, ਬਹੁਤ ਵੱਡਾ ਫੰਡ ਆ ਜਿਹੜਾ ਤਰਪਾਲਾਂ ਵਾਸਤੇ ਮੰਡੀ ਬੋਰਡ ਵੱਲੋਂ ਇਸ਼ੂ ਕੀਤਾ ਜਾਂਦਾ ਜੀ।
ਬਿਲਕੁਲ ਠੀਕ ਗੱਲ ਹੈ ਜੀ। ਫੰਡ ਕਾਗਜ਼ਾਂ 'ਚ ਤਾਂ ਬਹੁਤ ਇਸ਼ੂ ਹੁੰਦੇ ਨੇ, ਬਹੁਤ ਅੱਗੇ ਲਾਏ ਜਾਂਦੇ ਨੇ, ਪਰ ਔਨ ਗਰਾਊਂਡ ਨਹੀਂ ਮੇਰੇ ਹਿਸਾਬ ਨਾਲ ਕੁਝ ਪਹੁੰਚ ਰਿਹਾ। ਬੁਰਾ ਹਾਲ ਹੈ।
ਬੁਰਾ ਹਾਲ ਹੈ ਜੀ। ਸਰਕਾਰ ਤਾਂ ਦਾਅਵੇ ਕਰ ਰਹੀ ਆ ਕਿ ਚਿਹਰੇ ਤੇ ਰੌਣਕਾਂ ਕਿਸਾਨਾਂ ਦੇ, ਅਜਿਹੀ ਸਰਕਾਰ ਕਦੇ ਆਈਓ ਨਹੀਂ, ਇੰਨਾ ਕੰਮ ਤਾਂ ਛੇਤੀ ਹੁੰਦਾ ਹੀ ਨਹੀਂ, ਮੰਡੀਆਂ 'ਚ ਕਹਿੰਦੇ ਪੂਰੇ ਪ੍ਰਬੰਧ ਨੇ।
ਜਿਹੜਾ ਜੀ ਦੇਖੋ, ਇੱਕ ਸਿਰਫ ਜਦੋਂ ਆਪਣਾ ਪੋਲਿਊਸ਼ਨ ਲਈ ਇਹਨਾਂ ਨੇ ਨਾੜੂਏ ਨੂੰ ਅੱਗ ਲਾਉਂਦੇ ਸੀ, ਉਦੋਂ ਸਰਕਾਰ ਨੇ ਪੂਰਾ ਕੰਮ ਕਰਿਆ। ਇੰਨੀ ਛੇਤੀ ਜ਼ਿਮੀਂਦਾਰ ਦੇ ਆ ਕੇ ਕਿੱਲੇ ਤੇ ਖੜ ਜਾਂਦੇ ਸੀ, ਤੀਲੀ ਬਾਅਦ ਚ ਲਾਉਂਦਾ ਸੀ, ਪਹਿਲਾਂ ਪ੍ਰਸ਼ਾਸਨ ਖੜਾ ਹੁੰਦਾ ਸੀ। ਪਰ ਹੋਰ ਕੰਮ 'ਚ ਪਤਾ ਨਹੀਂ ਇਹਨਾਂ ਦੀ ਸੁਗਰਦ ਜਿਹੜਾ ਕੰਮ ਕਰਨ ਵਾਲੀ ਇਹਨਾਂ ਦੀ ਸ਼ਕਤੀ ਕਿੱਧਰ ਜਾਂਦੀ ਆ। ਉਦੋਂ ਇਹਨਾਂ ਨੇ ਲਾਲ ਨਿਸ਼ਾਨ ਵੀ ਲਾਵਾਂਗੇ, ਆਹ ਵੀ ਕਰਾਂਗੇ। ਅਸੀਂ ਉਦੋਂ ਵੀ ਮੈਮੋਰੈਂਡਮ ਦੇ ਕੇ ਆਏ ਸੀ, ਜਿੱਥੇ ਮੇਨ ਪੋਲਿਊਸ਼ਨ ਹੋ ਰਹੀ ਹੈ ਉੱਥੇ ਨਹੀਂ ਜਾਣਾ ਕਿਸੇ ਨੇ। ਜਿੱਥੇ ਇੰਡਸਟਰੀ, ਜਿਹੜੀ ਜਗ੍ਹਾ ਤੇ ਆਪਾਂ ਨੂੰ ਨਾਲਿਆਂ ਤੇ ਸਾਡੇ ਨਾਲ ਚੋਆ ਹੈ, ਹੋਰ ਤਾਂ ਹੋਰ ਜਿਹੜੀ ਪਹਿਲਾਂ ਸੀਚੇਵਾਲ ਨੇ ਨਦੀ ਸਾਫ਼ ਕਰੀ ਹੈ ਉਹਦਾ ਹਾਲ ਦੇਖ ਲਓ, ਹੋਰ ਦੇਖ ਲਓ, ਲੁਧਿਆਣੇ ਵਾਲੇ ਨਦੀ ਦਾ ਦੇਖ ਲਓ।
ਜੇ ਗੱਲ ਕਰੀਏ ਜੀ, ਤੁਸੀਂ ਕਹਿੰਦੇ ਹੋ ਸਰਕਾਰ ਫੇਲ ਆ, ਸਰਕਾਰ ਨੂੰ ਤਾਂ ਫੇਲ ਤੁਸੀਂ ਕਹਿਣਾ ਹੀ ਕਹਿਣਾ ਜੀ। ਸਰਕਾਰ ਕਹਿੰਦੀ ਆ ਕਿ ਹਰੀਆਂ ਪੱਗਾਂ ਵਾਲੇ, ਡੰਡਿਆਂ 'ਚ ਝੰਡਿਆਂ ਵਾਲਿਆਂ ਨੂੰ ਤਾਂ ਅਸੀਂ ਹਮੇਸ਼ਾ ਬੁਰੇ ਲੱਗਦੇ ਆ। ਤੁਹਾਡਾ ਤਾਂ ਕੰਮ ਇਹੀ ਹੈ ਜੀ, ਉਹਨਾਂ ਨੇ ਇਹ ਕਹਿਣਾ, ਕਮੈਂਟ ਵੀ ਕਰਨੇ ਨੇ ਬਹੁਤ, ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੇ ਇਹੀ ਕਹਿਣਾ ਹੈ ਕਿ ਇਹਨਾਂ ਨੂੰ ਤਾਂ ਜੀ ਧਰਨਾ ਲਾਉਣ ਵਾਸਤੇ ਜਗ੍ਹਾ ਦੇਖਦੇ ਨੇ, ਵਜ੍ਹਾ ਨਹੀਂ ਦੇਖਦੇ। ਪਹਿਲਾਂ ਵੀ ਕਹਿੰਦੇ ਰਹੇ ਨੇ।
ਅਸੀਂ ਤਾਂ ਜੀ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ, ਸਾਨੂੰ ਇਹ ਝੂਠੇ ਪਾ ਦੇਣ, ਕੰਮ ਕਰਕੇ ਦਿਖਾ ਦੇਣ। ਦੇਖੋ, ਸਾਨੂੰ ਤਾਂ ਕੰਮ ਨਹੀਂ ਮਤਲਬ ਹੈ, ਅਸੀਂ ਤਾਂ ਪ੍ਰੈਸ਼ਰ ਗਰੁੱਪ ਹੈ। ਸਰਕਾਰਾਂ ਕੰਮ ਕਰਦੀਆਂ ਨਹੀਂ ਤਾਂ ਸਾਨੂੰ ਡੰਡੇ ਤੇ ਝੰਡੇ ਚੱਕਣੇ ਪੈਂਦੇ ਨੇ, ਨਹੀਂ ਆਪਦਾ ਕੰਮ ਛੱਡ ਕੇ ਕਿਹਦਾ ਜੀ ਕਰਦਾ ਆਪਦੇ ਪਰਿਵਾਰ ਚੋਂ ਬਾਹਰ ਨਿਕਲਣ ਨੂੰ। ਪਹਿਲਾਂ ਅਸੀਂ ਦੇਖ ਲਓ ਸਵਾ ਸਾਲ ਲਾ ਕੇ ਆਏ ਆ, ਕੌਣ ਜੀ ਚਾਹੁੰਦਾ ਵੀ ਮੈਂ ਘਰ ਤੋਂ ਬਾਹਰ ਰਵਾਂ? ਹੁਣ ਜ਼ਿਮੀਂਦਾਰ 4 ਦਿਨ ਉਰੇ ਮੰਡੀ 'ਚ ਲਾ ਕੇ 4 ਦਿਨ 'ਚ ਤੰਗ ਨੇ। ਅਸੀਂ ਤਾਂ ਚਾਹੁੰਦੇ ਆ ਵੀ ਸਾਨੂੰ ਘੰਟਾ ਵੀ ਨਾ ਬਿਠਾਉਣ ਕਿਤੇ, ਕਾਹਦੇ ਲਈ ਬਿਠਾਉਂਦੇ ਨੇ?
ਹੁਣ ਅੱਗੇ ਫਿਰ ਕਿੱਦਾਂ ਦਾ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਵਾਉਣ ਦੇ ਲਈ ਜੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਪ੍ਰਧਾਨਾਂ ਦੇ ਪਟਿਆਲਾ ਦੇ ਤੁਸੀਂ ਪ੍ਰਧਾਨ ਹੋ, ਕੀ ਪ੍ਰਬੰਧ ਕਰ ਰਹੇ ਹੋ ਕਿਉਂ ਤਾਂ ਕਿ ਇਹ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਹੋਣ?
ਅਸੀਂ ਤਾਂ ਦੇਖੋ ਜੀ ਪ੍ਰੈਸ਼ਰ ਗਰੁੱਪ ਹੈ, ਪ੍ਰੈਸ਼ਰ ਇਹ ਪਾ ਸਕਦੇ ਆ। ਜਾ ਕੇ ਸੈਕਟਰੀ ਦੇ ਦਫ਼ਤਰ ਮੂਹਰੇ ਉਹਦੇ ਨਾਲ ਗੱਲ ਕਰਾਂਗੇ, ਜੇ ਨਹੀਂ ਕੰਮ ਕਰਨਗੇ ਤਾਂ ਚੇਅਰਮੈਨ ਨੂੰ, ਸੈਕਟਰੀ ਨੂੰ ਘੇਰਾਂਗੇ, ਉਹਨਾਂ ਨੂੰ ਮੰਡੀ ਚੋਂ ਨਿਕਲਣ ਨਹੀਂ ਦੇਵਾਂਗੇ। ਉਹੀ ਕੰਮ ਹੈ, ਅਖੀਰ ਦੇ ਵਿੱਚ ਫਿਰ ਧਰਨਾ ਹੀ ਆਪਸ਼ਨ ਬਚਦਾ ਸਾਡੇ ਕੋਲ, ਹੋਰ ਕੋਈ ਆਪਸ਼ਨ ਨਹੀਂ ਬਚਦੀ। ਹੁਣ ਜਾ ਕੇ ਮਿਲਾਂਗੇ।
ਤੁਹਾਡੇ ਤਾਂ ਫਿਰ ਕਹਿਣਗੇ ਜੀ ਤੁਹਾਡੇ ਤਾਂ ਖੂਨ 'ਚ ਹੈ ਇਹ, ਬਲੱਡ 'ਚ ਹੈ, ਤੁਸੀਂ ਤਾਂ ਧਰਨੇ ਲਾਉਣ ਹਿੱਲੇ ਵੇ ਹੋ।
ਚਲੋ ਕੋਈ ਨਾ ਜੀ, ਅਸੀਂ ਤਾਂ ਬਦਨਾਮੀ ਜਰਨ ਨੂੰ ਵੀ ਤਿਆਰ ਹੈ, ਪਰ ਜ਼ਿਮੀਂਦਾਰਾਂ ਦੇ ਗਰੀਬਾਂ ਦੇ ਕੰਮ ਹੋ ਜਾਣ, ਬਣ ਜਾਣ, ਵੀ ਨਹੀਂ ਜੇ ਸਾਨੂੰ ਝੂਠੇ ਸਿੱਧ ਕਰ ਦੇਣ, ਚੁਕਾ ਦੇਣਾ। ਤੁਹਾਡੇ ਸਾਹਮਣੇ ਆ, ਕੈਮਰਿਆਂ ਸਾਹਮਣੇ ਚੀਜ਼ਾਂ ਨੇ, ਇਹ ਕਿਹੜਾ ਅਸੀਂ ਲਿਆ ਕੇ ਢੇਰ ਲਾਤੇ ਉਰੇ।
ਸੋ ਸੈਕਟਰੀ ਸਾਹਿਬਾਨ ਨਾਲ ਗੱਲ ਕਰਾਂਗੇ। ਭੀਮ ਸਿੰਘ ਜੀ ਨੇ ਭਾਦਸੋਂ ਤੋਂ, ਸੈਕਟਰੀ ਸਾਹਿਬਾਨ ਨੇ ਮਾਰਕੀਟ ਕਮੇਟੀ ਦੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕੀ ਕਹਿੰਦੇ ਨੇ। ਹੈਲੋ, ਹਾਂਜੀ ਭੀਮ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ, punjabi lok channel ਤੋਂ।
ਆਪਣਾ ਭਾਰਤ ਤੋਂ ਜੀ?
ਹਾਂਜੀ ਹਾਂਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਇਹ ਰਿਕਾਰਡਿੰਗ ਤੇ ਹੈ ਜੀ ਫੋਨ। ਸੈਕਟਰੀ ਸਾਹਿਬਾਨ, ਮੈਂ ਨਾ ਧੰਗੇੜੇ ਮੰਡੀ ਦੇ ਵਿੱਚ ਸੀਗਾ ਜੀ, ਕਿਸਾਨਾਂ ਨੇ ਬੁਲਾਇਆ ਸੀ ਇੱਥੇ।
ਹਾਂਜੀ ਹਾਂਜੀ।
ਇੱਥੇ ਕਹਿੰਦੇ ਜੀ ਕੋਈ 4-5 ਦਿਨਾਂ ਤੋਂ ਕੋਈ ਇੰਸਪੈਕਟਰ ਕੋਈ ਦੇਖਣ ਵੀ ਨਹੀਂ ਆਇਆ, ਕੋਈ ਬੋਲੀ ਹੋਣ ਤਾਂ ਦੂਰ ਦੀ ਗੱਲ ਆ, ਚੈੱਕ ਵੀ ਨਹੀਂ ਕੀਤੀਆਂ ਗਈਆਂ ਢੇਰੀਆਂ ਜੀ, ਕਿਸਾਨ ਪਰੇਸ਼ਾਨ ਹੋ ਰਹੇ ਨੇ।
ਨਹੀਂ ਜੀ, ਬੋਲੀ ਤਾਂ ਹੋ ਰਹੀ ਹੈ ਜੀ ਰੋਜ਼।
ਇੱਥੇ ਕਿਸਾਨ ਨੇ ਜੀ ਸਾਰੇ, ਹੈਂਡ ਫ੍ਰੀ ਫੋਨ ਆ ਜੀ, ਬੈਠੇ ਨੇ। ਇਹ ਕਹਿੰਦੇ ਜੀ 4-4 ਦਿਨਾਂ ਤੋਂ ਕੋਈ ਪਹੁੰਚਿਆ ਹੀ ਨਹੀਂ। ਕਹਿੰਦੇ ਕੁਰਸੀਆਂ ਪਈਆਂ ਨੇ, ਜਿੱਥੇ ਅਧਿਕਾਰੀ ਬੈਠਦੇ ਨੇ ਉੱਥੇ ਗੇੜਾ ਮਾਰ ਕੇ ਮੁੜੇ ਆਉਂਦੇ ਆ, ਕੋਈ ਨਹੀਂ ਦਿਖਦਾ ਜੀ।
ਮੇਰੀ ਗੱਲ ਸੁਣੋ ਨਾ ਜੀ, ਇਹਨਾਂ ਕੋਲ ਦੇਖੋ ਮੰਡੀਆਂ ਇੰਸਪੈਕਟਰਾਂ ਕੋਲ ਕਈ ਕਈ ਮੰਡੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ, ਉਹ ਕਿਸੇ ਕੋਲ 5 ਨੇ, ਕਿਸੇ ਕੋਲ 7 ਨੇ ਜੀ।
ਜੀ।
ਉਹ ਬਹਿਣ ਵਾਸਤੇ ਥੋੜੀ ਆਉਣਾ ਜੀ ਇੰਸਪੈਕਟਰ ਨੇ ਜੀ, ਉਹ ਤਾਂ ਬੋਲੀ
ਨਹੀਂ, ਉਹ ਕਹਿੰਦੇ ਜੀ ਫਿਰ ਕੋਈ ਦਿਖੇ ਵੀ ਨਹੀਂ, ਗੇੜਾ ਵੀ ਨਹੀਂ ਕੱਢ ਰਿਹਾ ਜੀ ਮੰਡੀ ਦੇ ਵਿੱਚ, ਕੋਈ ਪਹੁੰਚਿਆ ਵੀ ਨਹੀਂ, 4-4 5-5 ਦਿਨਾਂ ਤੋਂ ਬੈਠੇ ਨੇ, 12-12 ਮੌਚਰ ਹੈ ਕਹਿੰਦੇ ਫਿਰ ਵੀ ਨਹੀਂ।
ਇਹਨੂੰ ਪੁੱਛੋ ਨਾ ਜੀ ਮੁੰਡੇ ਨੂੰ ਕਿੰਨੀ ਬੋਲੀ ਹੋਈ ਹੈ ਕੱਲ ਦੀ, ਪੁੱਛ ਕੇ।
ਕੱਲ ਕੋਈ ਬੋਲੀ ਹੋਈ ਹੈ ਜੀ ਇੱਥੇ? ਇਹ ਕਿਸਾਨ ਕਹਿੰਦੇ ਜੀ ਕੱਲ ਬਿਲਕੁਲ ਵੀ ਬੋਲੀ ਨਹੀਂ ਹੋਈ ਜੀ ਇੱਥੇ।
ਮੌਸਮ ਕਰਕੇ ਹੋ ਗਿਆ ਨਾ ਜੀ ਕੱਲ੍ਹ ਤਾਂ।
ਇੱਥੇ ਤਾਂ ਕਹਿੰਦੇ ਬਾਰਿਸ਼ ਵੀ ਨਹੀਂ ਜੀ ਇੱਥੇ, ਇਹ ਕਹਿ ਰਹੇ ਨੇ ਬਿਲਕੁਲ ਬਾਰਿਸ਼ ਵੀ ਨਹੀਂ ਹੈਗੀ।
ਸਮਝ ਨਹੀਂ ਗੱਲ ਜੀ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਨਾ ਅੱਜ ਹੋ ਜਾਣੀ ਜੀ ਬੋਲੀ, ਅੱਜ ਜਲਦੀ ਬੋਲੀ ਸ਼ੁਰੂ ਹੋ ਗਈਆਂ ਸਾਰੀਆਂ।
ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਹੋਏ ਨੇ ਜੀ, ਉਹ ਵੀ ਫਿਰ ਕਹਿ ਰਹੇ ਨੇ ਕਿ ਨਹੀਂ ਧਰਨਾ ਲਾਵਾਂਗੇ। ਇੱਥੇ ਲਿਫਟਿੰਗ ਵੀ ਨਹੀਂ ਹੋ ਰਹੀ ਜੀ, ਬੋਰੀਆਂ ਦੀ ਜਗ੍ਹਾ ਵੀ ਨਹੀਂ ਹੈਗੀ, ਟਰਾਲੀਆਂ ਘਰ ਨੂੰ ਵਾਪਸ ਮੋੜ ਰਹੇ ਨੇ।
ਏਜੰਸੀਆਂ ਦਾ ਕੰਮ ਆ ਜੀ, ਉਹਨਾਂ ਏਜੰਸੀਆਂ ਨੇ ਲੇਬਰਾਂ ਲਿਆਉਣੀ ਨੇ ਜੀ, ਉਹ ਸਾਡਾ ਕਮੇਟੀ ਦਾ ਕੰਮ ਥੋੜੀ ਹੈ ਜੀ।
ਠੀਕ ਹੈ ਜੀ, ਤੇ ਬੋਲੀ ਦਾ ਕਦੋਂ ਹੋ ਜਾਊਗਾ ਜੀ ਸਿਸਟਮ?
ਬੋਲੀ ਚੱਲ ਅੱਜ ਹੋ ਰਹੀ, ਹੋ ਜਾਣੀ ਹੈ ਬੋਲੀ ਅੱਜ ਹੁਣ ਹੋਈ।
ਠੀਕ ਹੈ ਜੀ, ਠੀਕ ਹੈ ਜੀ।
ਸੋ ਹਾਂਜੀ, ਇਹ ਸਨ ਸੈਕਟਰੀ ਸਾਹਿਬਾਨ ਭੀਮ ਸਿੰਘ ਜੀ। ਉਹ ਕਹਿੰਦੇ ਜੀ ਲਿਫਟਿੰਗ ਦਾ ਕੰਮ ਤਾਂ ਜਿਹੜਾ ਏਜੰਸੀਆਂ ਦਾ, ਇਹ ਸਾਡਾ ਨਹੀਂ, ਪਰ ਬੋਲੀ ਹੋ ਰਹੀ ਆ, ਅੱਜ ਹੋ ਜਾਣੀ ਆ। ਕੋਈ ਜਿਹੜਾ ਜਵਾਬ ਆ ਉਹਦੇ ਵਿੱਚ ਕੋਈ ਤਰਕ ਨਹੀਂ ਸੀਗਾ ਤੇ ਗੱਲ ਆ ਜਿਹੜੀ ਉਹ ਘੁਮਾ ਕੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਕਿਸਾਨ ਪਰੇਸ਼ਾਨ ਨੇ। ਬਾਪੂ ਜੀ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਕਹਿੰਦੇ ਜੀ ਬੋਲੀ ਤਾਂ ਹੋ ਰਹੀ ਆ ਪ੍ਰੋਪਰ, ਸੈਕਟਰੀ ਸਾਹਿਬਾਨ ਨਾਲ ਗੱਲ ਹੋਈ ਸੀ ਜੀ। ਦੱਸ ਦਿਓ ਜੀ, ਇੱਥੇ ਹੀ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੋਲੀ ਹੋ ਰਹੀ ਹੈ ਜੀ?
ਕੋਈ ਬੋਲੀ ਨਹੀਂ ਹੋ ਰਹੀ, ਝੂਠ ਹੈ ਜੀ ਸਭ। ਕੋਈ ਤੇਰੇ ਇੰਸਪੈਕਟਰ ਨਹੀਂ ਆਇਆ, ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ ਹੈਗਾ ਉਰੇ। ਜਦ ਵੋਟਾਂ ਦੇ ਟਾਈਮ ਨਹੀਂ ਕੋਈ ਮੰਤਰੀ ਆ ਰਿਹਾ ਉਰੇ ਕੋਈ ਪੁੱਛਣ ਸਾਨੂੰ, ਫੇਰ ਕਿਹਨੇ ਪੁੱਛਣਾ ਸੀ? ਹੁਣ ਤੁਹਾਡਾ ਮੌਕਾ, ਇੱਥੇ ਆਓ, ਦੇਖੋ, ਤੁਹਾਡੇ ਰੈਂਚ 'ਚ ਆਉਂਦੀ ਆ ਉਹਨੂੰ ਭਰਾਓ, ਨਹੀਂ ਆਉਂਦੀ ਛੱਡੋ। ਮਹਿਕਮੇ ਦਾ ਬੰਦਾ ਤਾਂ ਆਓ ਤੁਸੀਂ।
ਫਿਰ ਵੋਟਾਂ ਦਾ ਟਾਈਮ ਹੈ ਜੀ, ਫਿਰ ਤੁਸੀਂ ਵੀ ਕੋਈ ਸੋਚਿਆ ਹੋਣਾ, ਜੇ ਉਹ ਨਹੀਂ ਸੋਚ ਰਹੇ ਤੁਹਾਡੇ ਬਾਰੇ, ਤੁਸੀਂ ਕੋਈ ਸੋਚਿਆ?
ਅਸੀਂ ਤਾਂ ਹੁਣ ਇਹੀ ਸੋਚਣਾ, ਵੋਟਾਂ ਤਾਂ ਸਾਨੂੰ ਪਾਉਣੀਆਂ ਪੈਣਗੀਆਂ ਚਾਹੇ ਕਿਸੇ ਨੂੰ ਪਾਈਏ। ਇਹ ਨਹੀਂ ਹੈਗਾ ਵੀ bhagwant mann ਨੂੰ ਪਾਈਏ ਜਾਂ ਭਾਜਪਾ ਨੂੰ ਪਾਈਏ, ਅਕਾਲੀ ਨੂੰ ਪਾਈਏ, ਉਹ ਜਿਹੜੀ ਸਾਡੀ ਮਰਜ਼ੀ ਕਰੂ ਉਹਨੂੰ ਪਾਵਾਂਗੇ। ਪਰ ਇਹਨਾਂ ਦਾ ਚਾਹੀਦਾ।
ਉਹ ਕਹਿੰਦੇ ਜੀ ਜਿਹੜੇ ਜਿਹੜੇ ਅਧਿਕਾਰੀ ਨੇ ਉਹਨਾਂ ਲਵੇ ਕਈ ਕਈ ਮੰਡੀਆਂ ਨੇ, ਉਹ ਇੱਕ ਨਾ ਆ ਨਹੀਂ ਸਕਦੇ, ਬੈਠ ਨਹੀਂ ਸਕਦੇ, ਸਾਰੇ ਕਿਤੇ ਫਿਰ ਰਹੇ ਨੇ, ਕੰਮ ਚੱਲ ਰਿਹਾ ਪ੍ਰੋਪਰ। ਤੁਸੀਂ ਤਾਂ ਨਹੀਂ ਝੂਠ ਬੋਲੀ ਜਾਂਦੇ? ਵਿਰੋਧੀ ਪਾਰਟੀਆਂ ਦੇ ਤਾਂ ਨਹੀਂ ਤੁਸੀਂ?
ਇੱਥੇ ਕੋਈ ਨਹੀਂ ਆਇਆ ਜੀ, ਜਦ ਦੱਸੋ ਕੌਣ ਆਇਆ। ਆ ਜੱਗਾ ਤੇਰੇ ਸਾਡੇ ਪ੍ਰਧਾਨ ਬਣਾਇਆ ਵਾ ਮੰਡੀ ਦਾ, ਉਹਨੂੰ ਪੁੱਛੋ ਖਣਸੂ ਵਾਲੇ ਜੱਗੇ ਨੂੰ ਵੀ ਕੌਣ ਆਇਆ, ਉਹਦੇ ਕੋਲ ਆਇਆ ਕੋਈ ਕਦੇ? ਇੱਕ ਦਿਨ ਦਾ, ਦੋ ਦਿਨ ਦਾ ਕੋਈ ਆਇਆ ਹੋਵੇ।
ਇਹ ਫਿਰ ਝੂਠ ਬੋਲ ਰਹੇ ਨੇ ਜੀ ਸੈਕਟਰੀ ਸਾਹਿਬਾਨ?
ਝੂਠੇ ਬੋਲਦੇ ਜਦ ਸਾਡੇ ਕੋਲ ਦਿਖਾਈ ਨਹੀਂ ਦਿੱਤੀ ਹੈਗੀ। ਸਾਨੂੰ ਕੋਈ ਮਹਿਕਮੇ ਦਾ ਬੰਦਾ ਪੁੱਛਦਾ ਸਹੀ ਜ਼ਿਮੀਂਦਾਰਾਂ ਨੂੰ, ਭਾਈ ਕਿਵੇਂ ਹੋ? ਹੈਂ? ਅਸੀਂ ਸਵੇਰ ਦੇ ਫੇਰ ਠੀਕ।
ਸਵੇਰ ਦੇ ਉਡੀਕ ਰਹੇ ਹੋ ਜੀ?
ਹਾਂ ਜੀ, ਵੀ ਕੋਈ ਬੋਲੀ ਵਾਲਾ ਆਵੇ।
ਸਾਰੇ ਝੂਠ ਬੋਲਦੇ ਨੇ ਜੀ, ਕੋਈ ਸੱਚੀ ਗੱਲ ਨਹੀਂ ਕਰਦੇ ਹਨ। ਇਹ ਜਿੰਨਾ ਬੋਲਦੇ ਸਾਰੇ ਝੂਠ ਬੋਲ ਰਹੇ ਨੇ। ਝੂਠ ਬੋਲਦੇ ਨੇ। ਹਾਂ, ਇੱਥੇ ਆ ਕੇ ਮੌਕਾ ਦੇਖਣ ਉਹ। ਅਸੀਂ ਉਹੀ ਬੈਠੇ ਕੰਮ ਛੱਡੀ, ਬੱਚੇ ਛੱਡੀ।
ਉਹ ਤਾਂ ਕਹਿੰਦੇ ਜੀ ਚੱਲ ਰਿਹਾ ਕੰਮ
ਜੇ ਸਾਡੀ ਜਿਣਸ ਤੁਲਦੀ, ਫਿਰ ਅਸੀਂ ਉਰੇ ਕੀ ਬੈਠੇ ਕਰਾਂਗੇ? ਫਿਰ ਆਪਦੇ ਘਰ ਨੂੰ ਨਾ ਜਾਈਏ? ਉਰੇ ਭੁੱਖੇ ਬੈਠੇ, ਸਵੇਰੇ ਰੋਟੀ ਖਾ ਕੇ ਆ ਜਾਂਦੇ, ਸ਼ਾਮ ਨੂੰ ਖਾਵਾਂਗੇ ਜਾ ਕੇ। ਬੱਚੇ ਛੱਡੀ ਬੈਠੇ ਮਗਰੋਂ।
ਬੰਦ ਨੇ ਜੀ?
ਸਾਰੇ ਬੰਦ ਨੇ, ਕੋਈ ਨਹੀਂ ਕੰਡਾ ਚੱਲਦਾ ਹੈਗਾ।
ਇਹਦੇ ਏਸੀਆਂ 'ਚ ਬੈਠੇ ਬਿਆਨ ਦੇਈ ਜਾਂਦੇ ਨੇ ਝੂਠੇ, ਸਾਡਾ ਕੰਮ ਚੱਲਦਾ ਜੀ, ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਦੱਸੋ ਉਰੇ ਦੇਖਣ ਤਾਂ ਸਹੀ ਆ ਕੇ।
ਫਿਰ ਹੁਣ ਪਿੰਡਾਂ 'ਚ ਵੀ ਆਉਣਾ।
ਆਹ ਦੇਖੋ ਜੀ, ਵਾਤਾਵਰਨ ਸੁੱਕਾ ਪਿਆ, ਜੇ ਮੀਂਹ ਪਿਆ ਹੁੰਦਾ ਗਿੱਲਾ ਨਾ ਹੁੰਦਾ ਇਹ?
ਅਸੀਂ ਜਿੱਥੇ ਪ੍ਰਧਾਨ ਜੀ ਬੁਲਾਉਣਗੇ ਅਸੀਂ ਤਿਆਰ ਹਾਂ, ਅਸੀਂ ਧਰਨਾ ਲਾਵਾਂਗੇ।
ਸੋ ਇਹ ਹਾਲਾਤ ਨੇ ਜੀ ਕਿਸਾਨਾਂ ਦੇ। ਧੰਗੇੜਾ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ। ਸਰਕਾਰ ਦੇ ਦਾਅਵਿਆਂ ਦੀ ਪੋਲ ਆ ਜਿਹੜੇ ਇੱਥੇ ਬੈਠੇ ਕਿਸਾਨ ਖੋਲ੍ਹ ਰਹੇ ਨੇ, ਇੱਥੇ ਲੱਗੇ ਕਣਕ ਦੇ ਢੇਰ ਖੋਲ੍ਹ ਰਹੇ ਨੇ, ਪਰ ਸਰਕਾਰ ਆ ਜਿਹੜੀ ਉਹ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਤੇ ਐਲਾਨ ਕਰ ਰਹੀ ਆ ਕਿ ਪੁਖਤਾ ਪ੍ਰਬੰਧ ਨੇ, ਪਰ ਪ੍ਰਬੰਧ ਪੁਖਤਾ ਕੀ ਨੇ ਉਹ ਮੰਡੀਆਂ 'ਚ ਆ ਕੇ ਪਤਾ ਲੱਗਦਾ ਏ। ਸੋ ਅਸੀਂ ਮੰਡੀਆਂ 'ਚ ਆਏ ਹਾਂ, ਇੱਥੇ ਦੇ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾਏ ਨੇ, ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ।